ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਨੂੰ ਸਨਿਮਰ ਬੇਨਤੀ ਹੈ, ਦਸ ਜੂਨ ਭੋਗਾਂ ਤੋਂ ਉਪਰੰਤ ਨਗਰ ਸੁੰਨੜ ਕਲਾਂ ਵਿਖੇ ਜੋ ਉਸਤਾਦੇ ਅਦੀਬਾਂ, ਸਿਰਤਾਜੇ ਸ਼ਹੀਦਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦਾ ਜੋ ਸ਼ਹਾਦਤ ਦਾ ਮਹਾਨ ਦਿਹਾੜਾ ਗੁਰਮੁਖ ਪਿਆਰਿਓ ਆ ਰਿਹਾ, ਉਸ ਤੱਤੀਆਂ ਤਵੀਆਂ ਤੇ ਬੈਠਣ ਵਾਲੇ ਦਿਹਾੜੇ ਨੂੰ ਪ੍ਰਣਾਮ ਕਰਨ ਲਈ ਸੁੰਨੜ ਕਲਾਂ ਨਗਰ ਦਸ ਜੂਨ ਨੂੰ ਦਾਸ ਤਰਸੇਮ ਸਿੰਘ ਮੋਰਾਵਾਲੀ ਸਮੁੱਚੇ ਢਾਡੀ ਜਥੇ ਸਮੇਤ ਅਸੀਂ ਪਹੁੰਚ ਰਹੇ ਹਾਂ। ਆਪ ਸੰਗਤਾਂ ਨੂੰ ਸਨਿਮਰ ਬੇਨਤੀ ਆ ਕਿ ਹੁੰਮ ਹੁਮਾ ਕੇ ਪਹੁੰਚੋ ਸੁੰਨੜ ਕਲਾਂ ਗੁਰਦੁਆਰੇ ਬਾਬਾ ਸ਼ਹੀਦਾਂ ਸਾਹਿਬ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਕਰ ਗਿਆ ਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਗੁਰਵਰਿਆ।